ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲ ਕਰਾਂਗੇ ਤੰਦਰੁਸਤੀ ਦੇ ਬਹੁਤ ਹੀ ਮਹੱਤਵਪੂਰਨ ਪਿੱਲਰ ਐਕਸਰਸਾਈਜ਼ ਦੇ ਇੱਕ ਸੈੱਟ ਬਾਰੇ। ਉਸ ਐਕਸਰਸਾਈਜ਼ ਸੈੱਟ ਨੂੰ ਸਾਡੇ ਕੋਚ ਸਾਹਿਬ ਖੁਦ ਵੀ ਕਰਦੇ ਹਨ ਅਤੇ ਕਰਨ ਦੀ ਸਲਾਹ ਵੀ ਦਿੰਦੇ ਹਨ। ਉਹ ਐਕਸਰਸਾਈਜ਼ ਸੈੱਟ ਦੀਆਂ ਕੀ ਖੂਬੀਆਂ ਨੇ ਤੇ ਉਹ ਕਿਉਂ ਮਹੱਤਵਪੂਰਨ ਹੈ, ਆਓ ਜਾਣਦੇ ਹਾਂ ਉਹਨਾਂ ਦੀ ਹੀ ਜ਼ਬਾਨੀ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਰਨਿੰਗ ਤੋਂ ਬਾਅਦ ਤੁਸੀਂ ਜਿਹੜਾ ਐਕਸਰਸਾਈਜ਼ ਦਾ ਸੈੱਟ ਕਰਦੇ ਹੋ, ਉਹਦਾ ਕੀ ਮਹੱਤਵ ਹੈ ਤੇ ਕਿਉਂ ਜ਼ਰੂਰੀ ਹੈ?
ਜੀ, ਜੀ, ਬੜਾ ਹੀ ਮਹੱਤਵਪੂਰਨ ਹੈ ਉਹ ਸੈੱਟ ਅੱਜ ਦੀ ਮਾਡਰਨ ਲਾਈਫ ਸਟਾਈਲ ਦੇ ਵਿੱਚ।
ਜੀ
ਵਿਸ਼ਵ ਸਵਾਸਥ ਸੰਗਠਨ ਜਿਹੜਾ ਉਹ ਵੀ ਜਦੋਂ ਫਿਟਨੈਸ ਦੀ ਗੱਲ ਕਰਦਾ ਹੈ, ਚਾਰ ਪਿੱਲਰ ਦੱਸਦਾ, ਤੇ ਉਹਦੇ ਵਿੱਚ ਪਹਿਲਾ ਜਿਹੜਾ ਉਹ ਐਕਸਰਸਾਈਜ਼ ਹੀ ਹੈ।
ਜੀ।
ਕਿਉਂਕਿ ਜੀਵਨ ਜਿਹੜਾ ਇਹ ਦੋ ਤਰ੍ਹਾਂ ਦਾ ਹੈ ਇਸ ਸ੍ਰਿਸ਼ਟੀ ਦੇ ਵਿੱਚ, ਇੱਕ ਹੈ ਵਨਸਪਤੀਆਂ ਦਾ ਜੀਵਨ ਤੇ ਇੱਕ ਹੈ ਜੀਵਾਂ ਦਾ ਜੀਵਨ।
ਜੀ।
ਵਨਸਪਤੀਆਂ ਦਾ ਧਰਮ ਹੈਗਾ ਕਿ ਇੱਕ ਜਗ੍ਹਾ ਟਿਕੇ ਰਹੋ, ਠੀਕ ਹੈ, ਉਹ ਤਾਂ ਹੀ ਸੁਰੱਖਿਅਤ ਰਹਿੰਦੇ ਨੇ, ਸਿਹਤਮੰਦ ਰਹਿੰਦੇ ਨੇ ਜਦੋਂ ਇੱਕ ਜਗ੍ਹਾ ਟਿਕੇ ਰਹਿੰਦੇ ਨੇ। ਉੱਠ ਕੇ ਇੱਧਰ ਉੱਧਰ ਕਰੋ ਤੇ ਉਹਨਾਂ ਨੂੰ ਨੁਕਸਾਨ ਹੁੰਦਾ ਹੈ।
ਜੀ ਬਿਲਕੁਲ।
ਤੇ ਜੀਵਾਂ ਦਾ ਧਰਮ ਹੈਗਾ ਮੂਵਮੈਂਟ, ਦੌੜਦੇ ਭੱਜਦੇ ਰਹੋ।
ਜੀ।
ਹਾਂਜੀ, ਸੋ ਇਨਸਾਨ ਜਿਹੜਾ ਆ ਉਹ ਅੱਜ ਦੀ ਡੇਟ ਦੇ ਵਿੱਚ ਸਾਰੇ ਮਿਹਨਤ ਦੇ ਕੰਮ ਮਸ਼ੀਨਾਂ ਨੂੰ ਦੇ ਕੇ ਆਪ ਨਕਾਰਾ ਹੁੰਦਾ ਜਾ ਰਿਹਾ, ਆਲਸੀ ਹੁੰਦਾ ਜਾ ਰਿਹਾ। ਜਦ ਕਿ ਕੁਦਰਤ ਨੇ ਜਿਹੜਾ ਡਿਜ਼ਾਈਨ ਕੀਤਾ ਸਾਨੂੰ, ਉਹ ਕੀਤਾ ਆ ਮੂਵਮੈਂਟ ਵਾਸਤੇ, ਦੌੜ ਭੱਜਣ ਵਾਸਤੇ।
ਜੀ।
ਤੇ ਜਦੋਂ ਮੂਵਮੈਂਟ ਘਟਦੀ ਜਾ ਰਹੀ ਆ ਤੇ ਫਿਰ ਕੁਦਰਤ ਕਹਿੰਦੀ ਹੈ ਕਿ ਨਹੀਂ, ਜਿਹੜੀ ਚੀਜ਼ 'ਚ ਮੂਵਮੈਂਟ ਨਹੀਂ ਰਹੇਗੀ ਉਹਨੂੰ ਮੈਂ ਨਸ਼ਟ ਕਰ ਦੇਣਾ।
ਜੀ।
ਤੇ ਇਨਸਾਨ ਵੀ ਹੌਲੀ ਹੌਲੀ ਨਸ਼ਟ ਹੋ ਰਿਹਾ, ਉਹ ਬਿਮਾਰੀਆਂ ਦੇ ਵਿੱਚ ਜਾ ਰਿਹਾ। ਸੋ ਅਗਰ ਅਸੀਂ ਆਪਣੇ ਆਪ ਨੂੰ ਮੇਨਟੇਨ ਰੱਖਣਾ, ਬਣਾਏ ਰੱਖਣਾ ਹੈ, ਤੇ ਸਾਨੂੰ ਐਕਸਰਸਾਈਜ਼ ਕਰਨ ਦੀ ਲੋੜ ਹੈ। ਸੋ ਇਹ ਜਿਹੜਾ ਐਕਸਰਸਾਈਜ਼ ਸੈੱਟ ਮੈਂ ਕਰਦਾ ਹਾਂ, ਇਹਦਾ ਮਤਲਬ ਇਹ ਹੈਗਾ ਕਿ ਜਿਹੜਾ ਸਾਡੇ ਕੋਲ ਟਾਈਮ ਹੈ ਅੱਜ ਹਰ ਕਿਸੇ ਕੋਲ ਬੜਾ ਥੋੜ੍ਹਾ ਹੈ, ਠੀਕ ਹੈ।
ਜੀ।
ਹਾਲਾਂਕਿ ਕੁਦਰਤ ਨੇ ਉਹੀ ਚੌਵੀ ਘੰਟੇ ਸਦੀਆਂ ਪਹਿਲਾਂ ਦਿੱਤੇ ਸੀ ਤੇ ਅੱਜ ਵੀ ਉਹੀ ਹੈ, ਲੇਕਿਨ ਅੱਜ ਜਿਹਨੂੰ ਵੀ ਪੁੱਛੋ ਤਾਂ ਕਹਿੰਦਾ ਮੇਰੇ ਕੋਲ ਤਾਂ ਟਾਈਮ ਹੀ ਹੈ ਨਹੀਂ, ਕਿਉਂਕਿ ਜ਼ਿੰਦਗੀ ਜਿਹੜੀ ਆ ਨਾ ਉਹ ਦੌੜ ਭੱਜ ਦੇ ਪਿੱਛੇ ਵਾਲੀ ਹੋ ਗਈ ਹੈ, ਤੇ ਦੌੜ ਭੱਜ ਪੈਸੇ ਦੀ ਹੈ ਸਭ ਤੋਂ ਜ਼ਿਆਦਾ।
ਜੀ ਬਿਲਕੁਲ। ਜੀ।
ਹਾਂਜੀ, ਪੈਸਾ ਕਮਾਉਣ 'ਚ ਬੰਦਾ ਇੰਨਾ ਮਸਤ ਬਿਜ਼ੀ ਹੋ ਰਿਹਾ ਹੈ ਕਿ ਬਾਕੀ ਕੰਮਾਂ ਵਾਸਤੇ ਉਹਦੇ ਕੋਲ ਟਾਈਮ ਨਹੀਂ ਰਿਹਾ, ਜਦ ਕਿ ਉਹਨੇ ਜੋ ਵੀ ਕਮਾਉਣਾ ਹੈ ਇਸ ਸਰੀਰ ਵਾਸਤੇ ਹੀ ਕਮਾਉਣਾ ਹੈ। ਅਗਰ ਇਹ ਤੰਦਰੁਸਤ ਹੈ ਤਾਂ ਤਾਂ ਹੀ ਇੰਜੋਏ ਕਰ ਪਾਏਗਾ।
ਜੀ।
ਸੋ ਥੋੜ੍ਹੇ ਸਮੇਂ ਦੇ ਵਿੱਚ ਸਾਡੇ ਸਰੀਰ ਦੀਆਂ ਜਿਹੜੀਆਂ ਚਾਰ ਚੀਜ਼ਾਂ ਨੇ ਬੇਸਿਕ, ਜਿਨ੍ਹਾਂ ਨੂੰ ਅਸੀਂ ਟੋਨ ਅਪ ਕਰਨਾ ਹੁੰਦਾ, ਜਿਹੜੀਆਂ ਮੂਵਮੈਂਟ ਦੇ ਨਾਲ ਉਹ ਸੈੱਟ ਰਹਿੰਦੀਆਂ ਨੇ, ਉਹ ਪਹਿਲੇ ਤਾਂ ਸਾਡੇ ਮਸਲ ਨੇ। ਆਹ ਤੁਸੀਂ ਹੁਣ ਬਾਂਹ ਹਿਲਾ ਰਹੇ ਹੋ ਤੇ ਤੁਸੀਂ ਦੇਖੋ ਕਿਹੜੇ ਕਿਹੜੇ ਮਸਲ ਸਾਰੇ ਜਿਹੜੇ ਨੇ ਉਹ ਕੰਮ ਆਉਂਦੇ ਨੇ।
ਜੀ।
ਸੋ ਉਹਨਾਂ ਦੀ ਸਟਰੈਂਥ, ਉਹਨਾਂ ਦਾ ਮੂਵਮੈਂਟ ਸਹੀ ਰਵੇ, ਉਹ ਯਾਨੀ ਕਿ ਮਸਲਸ ਨੂੰ ਟੋਨ ਅਪ ਕਰਨਾ। ਦੂਸਰਾ ਸਾਡੇ ਪਿੱਛੇ ਨਰਵਸ ਨੇ, ਠੀਕ ਹੈ, ਜਿਹੜੀਆਂ ਨਸਾਂ ਨੇ, ਨਰਵਸ ਸਿਸਟਮ ਹੈ ਸਾਡਾ, ਦਿਮਾਗ ਆਦੇਸ਼ ਦੇ ਰਿਹਾ, ਸਰੀਰ ਨੂੰ ਐਗਜ਼ੀਕਿਊਟ ਕਰ ਰਿਹਾ, ਤੇ ਉਹਨੂੰ ਚਲਾਉਣ ਵਾਸਤੇ ਜਿਹੜਾ ਨਰਵਸ ਸਿਸਟਮ ਹੈ ਸਾਡਾ, ਤੇ ਨਾਲ ਹੀ ਕੁਝ ਨਸਾਂ ਨੇ।
ਜੀ।
ਆ ਤੁਸੀਂ ਦੇਖੋ, ਇੱਕ ਤੇ ਨਰਵਸ ਸਿਸਟਮ ਹੁੰਦਾ ਵਾਲਾਂ ਵਾਂਗ ਹੋ ਗਿਆ, ਤੇ ਇੱਕ ਪਿੱਛੇ ਨਾੜੀਆਂ ਨੇ।
ਜੀ।
ਹਾਂਜੀ, ਜਿਹੜੀਆਂ ਆ ਤੁਸੀਂ ਇੱਥੋਂ ਫੀਲ ਕਰੋਗੇ ਤੇ ਆਹ ਨਾੜੀ ਆ ਤੁਹਾਨੂੰ ਫੀਲ ਹੁੰਦੀ ਹੈ, ਜਿਹੜੀ ਆ ਤਾਕਤ ਜਿਨ੍ਹਾਂ ਨੇ ਪਿੱਛੇ ਦੇਣੀ ਹੁੰਦੀ ਹੈ।
ਜੀ ਬਿਲਕੁਲ।
ਇਹਨਾਂ ਨੂੰ ਟੋਨ ਅਪ ਕਰਨਾ, ਇਹਨਾਂ ਦੀ ਇਲਾਸਟਿਸਿਟੀ ਨੂੰ ਮੇਨਟੇਨ ਕਰਨਾ, ਉਹ ਵੀ ਬੜਾ ਜ਼ਰੂਰੀ ਹੈ।
ਤੀਸਰਾ, ਸਾਡੇ ਸਰੀਰ 'ਚ ਢਾਂਚਾ ਜਿਹੜਾ ਸਾਡਾ ਖਲੋਤਾ ਹੈ, ਉਹ ਹੱਡੀਆਂ ਦੇ ਉੱਤੇ ਖਲੋਤਾ ਹੈ ਤੇ ਹੱਡੀਆਂ ਦੇ ਵਿੱਚ ਸਾਡੇ ਜੋੜ ਨੇ।
ਜੀ।
ਉਹਨਾਂ ਦਾ ਜੋੜਾਂ ਦਾ ਜਿਹੜਾ ਮੂਵਮੈਂਟ ਹੈ, ਉਹ ਸਹੀ ਹੋਣਾ ਚਾਹੀਦਾ। ਅਗਰ ਉੱਥੇ ਅਸੀਂ ਰੋਕੇ ਤੇ ਉਹ ਸਟਿਫ ਹੋਣ ਲੱਗ ਪੈਣਗੇ, ਉਹ ਲੌਕ ਹੋ ਜਾਣਗੇ। ਬਹੁਤ ਸਾਰੇ ਲੋਕ ਤੁਸੀਂ ਜਾਣਦੇ ਹੋਵੋਗੇ ਜੀ, ਮੇਰਾ ਮੋਢਾ ਤਾਂ ਨਹੀਂ ਹੁੰਦਾ, ਲੌਕ ਹੋ ਗਿਆ, ਜਾਂ ਮੇਰੇ ਚੂਲੇ ਕੰਮ ਨਹੀਂ ਕਰਦੇ, ਹੈਂ, ਜਾਂ ਅੱਜ ਗੋਡਿਆਂ ਦੀ ਪ੍ਰੋਬਲਮ ਤੇ ਅੱਜ ਘਰ ਘਰ ਦੇ ਵਿੱਚ ਆਉਣ ਡਈ ਹੈ।
ਜੀ। ਜੀ।
ਸੋ ਇਹ ਮੂਵਮੈਂਟ ਜਿਹੜਾ ਨਾ, ਇਹ ਹਰ ਇੱਕ ਜੁਆਇੰਟ ਨੂੰ ਚਾਹੀਦਾ ਹੁੰਦਾ, ਤੇ ਇਹ ਵੀ ਬੜਾ ਜ਼ਰੂਰੀ ਹੈ। ਔਰ ਚੌਥਾ ਜਿਹੜਾ ਆ, ਸਾਡਾ ਦਿਮਾਗ ਦਾ ਸਾਡੇ ਸਰੀਰ ਦੇ ਨਾਲ ਤਾਲਮੇਲ ਜਿਹੜਾ ਹੈ।
ਜੀ।
ਆਦੇਸ਼ ਹਰ ਚੀਜ਼ ਦਾ ਦਿਮਾਗ ਤੋਂ ਆਉਣਾ ਹੈ, ਲੇਕਿਨ ਕਰਨਾ ਉਹ ਸਰੀਰ ਨੇ, ਠੀਕ ਹੈ। ਜਿਵੇਂ ਦਿਮਾਗ ਤੋਂ ਹੁਣ ਇਹ ਆਦੇਸ਼ ਆਇਆ ਕਿ ਉੱਠ ਕੇ ਤੁਰ, ਲੇਕਿਨ ਤੁਰਨਾ ਤਾਂ ਪੈਰਾਂ ਨੇ ਹੈ।
ਜੀ ਬਿਲਕੁਲ।
ਹਾਂਜੀ, ਸੋ ਉਹ ਆਦੇਸ਼ ਜਿਹੜੇ ਨੇ, ਉਹ ਸਹੀ ਸਰੀਰ ਐਗਜ਼ੀਕਿਊਟ ਕਰ ਪਾ ਰਿਹਾ ਕਿ ਨਹੀਂ ਕਰ ਪਾ ਰਿਹਾ, ਇਹ ਵੀ ਬੜਾ ਮਹੱਤਵਪੂਰਨ ਹੈ। ਸੋ ਮੂਵਮੈਂਟ ਜਿਹੜੇ ਐਕਸਰਸਾਈਜ਼ ਹੈ, ਉਹਦੇ ਵਿੱਚ ਇਹ ਚਾਰ ਚੀਜ਼ਾਂ ਆ ਜਾਂਦੀਆਂ ਕਿ ਇਹ ਚਾਰ ਹੀ ਤੁਹਾਡੀਆਂ ਚੀਜ਼ਾਂ ਨੂੰ ਟੋਨ ਅਪ ਕਰਕੇ ਇਹਨੂੰ ਚਾਲੂ ਰੱਖਣਾ ਹੈ, ਤਾਂ ਕਿ ਜਿੱਥੇ ਵੀ ਤੁਹਾਨੂੰ ਐਮਰਜੈਂਸੀ ਸਰੀਰ ਦੀ ਲੋੜ ਪੈਂਦੀ ਹੈ ਤਾਂ ਉਹ ਤੁਹਾਡਾ ਸਾਥ ਦੇ ਸਕੇ।
ਜੀ।
ਹਾਂਜੀ, ਸੋ ਇਹ ਇਸ ਐਕਸਰਸਾਈਜ਼ ਦਾ ਜਿਹੜਾ ਮਹੱਤਵ ਹੈ। ਔਰ ਦੂਸਰਾ ਜਿਹੜਾ ਅੱਜ ਕੱਲ੍ਹ ਟਾਈਮ ਜਿਹੜਾ ਘੱਟ ਹੈ ਤੇ ਹਰ ਬੰਦਾ ਚਾਹੁੰਦਾ ਹੈ ਕਿ ਥੋੜ੍ਹੇ ਟਾਈਮ ਦੇ ਵਿੱਚ ਮੈਨੂੰ ਜ਼ਿਆਦਾ ਰਿਜ਼ਲਟ ਮਿਲ ਜਾਏ।
ਜੀ।
ਹਾਂਜੀ, ਸੋ ਉਸ ਚੀਜ਼ ਨੂੰ ਦੇਖ ਕੇ ਮੁੱਖ ਰੱਖਦਿਆਂ ਹੋਇਆ ਇਸ ਸੈੱਟ ਨੂੰ ਤਿਆਰ ਕੀਤਾ ਗਿਆ ਕਿ ਇੱਕ ਤੇ ਸਰੀਰ ਦੇ ਹਰ ਇੱਕ ਭਾਗ ਦੀ, ਹਰ ਇੱਕ ਜੋੜ ਦੀ, ਹਰ ਇੱਕ ਨਰਵਸ ਦੀ, ਹਰ ਇੱਕ ਮਸਲ ਦੀ ਔਰ ਦਿਮਾਗ ਦੇ ਨਾਲ ਜਿਹੜਾ ਕਨੈਕਸ਼ਨ ਹੈ ਸਾਡੇ ਉਸ ਅੰਗ ਦਾ, ਉਹਨੂੰ ਐਕਟਿਵ ਕੀਤਾ ਜਾਵੇ, ਇਹਨਾਂ ਦੀ ਟੋਨ ਅਪ ਕੀਤਾ ਜਾਵੇ, ਤਾਂ ਕਿ ਸਾਡਾ ਸਰੀਰ ਬਿਲਕੁਲ ਰਵਾਂ ਰਵੇ ਤੇ ਜਦੋਂ ਵੀ ਸਾਡੀ ਲੋੜ ਸਾਡੇ ਸਰੀਰ ਦੀ ਕਿਤੇ ਵੀ ਸਾਨੂੰ ਪੈਂਦੀ ਹੈ ਤੇ ਉਹ ਸਾਡਾ ਸਾਥ ਦੇ ਪਾਏ।
ਜੀ।
ਸੋ ਇਹ ਇਸ ਸੈੱਟ ਦਾ ਇੱਕ ਮਹੱਤਵ ਹੈ। ਜ਼ਰੂਰੀ ਇਸ ਕਰਕੇ ਹੈ ਕਿ ਜੇ ਤੁਸੀਂ ਤੰਦਰੁਸਤ ਰਹਿਣਾ ਹੈ ਤੇ ਤੁਹਾਡੇ ਮਸਲਸ ਦਾ ਤੇ ਇਹਨਾਂ ਸਾਰੀਆਂ ਚੀਜ਼ਾਂ ਦਾ, ਚਾਰਾਂ ਦਾ ਹੀ ਐਕਟਿਵ ਰਹਿਣਾ ਬੜਾ ਜ਼ਰੂਰੀ ਹੈ।
ਜੀ।
ਕਿਉਂਕਿ ਕੁਦਰਤ ਦਾ ਨਿਯਮ ਹੈ, ਜੇ ਤੁਸੀਂ ਜਿਸ ਚੀਜ਼ ਨੂੰ ਵੀ ਵਰਤਣਾ ਛੱਡ ਦਿੰਦੇ ਹੋ, ਉਹਨੂੰ ਨਸ਼ਟ ਕਰਨਾ ਪੈਂਦੀ ਹੈ।
ਜੀ।
ਹਾਂਜੀ, ਜਿਵੇਂ ਪਿੱਛੇ ਕਿਹਾ ਜਾਂਦਾ, ਜਦੋਂ ਇਨਸਾਨ ਬਣਿਆ ਸੀਗਾ ਤੇ ਬਾਂਦਰ ਤੋਂ ਬਣਿਆ ਤੇ ਇਹਦੀ ਪੂਛ ਵੀ ਹੁੰਦੀ ਸੀ, ਉਹ ਹੌਲੀ ਹੌਲੀ ਪੂਛ ਗਾਇਬ ਹੋ ਗਈ ਕਿਉਂਕਿ ਅਸੀਂ ਉਹਨੂੰ ਵਰਤਣਾ ਬੰਦ ਕਰ ਦਿੱਤਾ।
ਜੀ।
ਚਲੋ ਇਹ ਤੇ ਪੁਰਾਣੀਆਂ ਗੱਲਾਂ, ਪਤਾ ਨਹੀਂ ਕਿਸੇ ਨੇ ਦੇਖਿਆ ਹੁੰਦੀ ਸੀ ਜਾਂ ਨਹੀਂ ਸੀ ਹੁੰਦੀ, ਲੇਕਿਨ ਅੱਜ ਵੀ ਤੁਸੀਂ ਦੇਖਦੇ ਹੋ ਕਿਸੇ ਬੰਦੇ ਦਾ ਕੋਈ ਐਕਸੀਡੈਂਟ ਹੋ ਜਾਂਦਾ ਹੈ, ਮੰਨ ਲਓ ਉਹਦੀ ਲੱਤ ਦੀ ਹੱਡੀ ਟੁੱਟ ਗਈ ਹੈ, ਹੁਣ ਉਹਨੂੰ ਹੀਲਿੰਗ ਹੋਣ 'ਚ ਟਾਈਮ ਲੱਗਣਾ, ਉਹਨੂੰ ਪਲਸਤਰ ਲੱਗ ਗਿਆ ਤੇ ਉਹ ਹੁਣ ਉਹ ਮੰਜੇ ਤੇ ਪਿਆ ਹੈ, ਉਸ ਲੱਤ ਦੇ ਉੱਤੇ ਉਹਦੀ ਹਿਲਜੁਲ ਹੈ ਨਹੀਂ, ਤੇ ਉਹ ਜਦੋਂ ਦੋ ਤਿੰਨ ਮਹੀਨੇ ਬਾਅਦ ਜਦੋਂ ਠੀਕ ਹੁੰਦਾ ਆ ਤੇ ਦੇਖਦਾ ਕਿ ਇਹ ਲੱਤ ਦੂਜੀ ਨਾਲੋਂ ਕਮਜ਼ੋਰ ਹੋ ਚੁੱਕੀ ਹੈ।
ਜੀ। ਜੀ।
ਹਾਂਜੀ, ਕਿਉਂਕਿ ਉਹਦਾ ਇਸਤੇਮਾਲ ਨਹੀਂ ਹੋਇਆ। ਉੱਥੇ ਸਾਰੇ ਉਹਦੇ ਮਸਲਸ, ਉਹਦੀਆਂ ਨਰਵਸ, ਉਹਦਾ ਸਿਸਟਮ ਜਿਹੜਾ ਚੱਲਣਾ ਸੀ ਉਹ ਪ੍ਰੋਪਰਲੀ ਨਹੀਂ ਗਿਆ, ਇਸ ਕਰਕੇ ਉਹ ਕਮਜ਼ੋਰ ਹੋ ਗਿਆ ਸੀ। ਇਸ ਕਰਕੇ ਸਰੀਰ ਨੂੰ ਜਦੋਂ ਤੁਸੀਂ ਇਸਤੇਮਾਲ ਕਰਦੇ ਰਹੋਗੇ ਤੇ ਤਾਂ ਹੀ ਤੁਸੀਂ ਤੰਦਰੁਸਤ ਰਹਿਣ ਵਾਲੇ ਹੋ। ਜੇ ਤੁਸੀਂ ਇਹਨੂੰ ਇਸਤੇਮਾਲ ਨਹੀਂ ਕਰਦੇ ਤਾਂ ਤੰਦਰੁਸਤ ਨਹੀਂ ਰਹਿਣ ਵਾਲੇ। ਪੁਰਾਣੇ ਸਮਾਂ ਜ਼ਮਾਨਿਆਂ ਦੇ ਵਿੱਚ ਸਾਨੂੰ ਐਕਸਰਸਾਈਜ਼ ਦੀ ਲੋੜ ਹੀ ਨਹੀਂ ਸੀ ਪੈਂਦੀ।
ਕਿ ਜਿਹੜੀ ਜੰਗਲ ਦੀ ਲਾਈਫ ਹੈ, ਉਹਦੇ 'ਚ ਕਦੇ ਤੁਹਾਨੂੰ ਖਾਣਾ ਲੱਭਣ ਵਾਸਤੇ ਭੱਜਣਾ ਪੈ ਰਿਹਾ, ਕਦੇ ਤੁਹਾਨੂੰ ਜਾਨ ਬਚਾਉਣ ਵਾਸਤੇ ਭੱਜਣਾ ਪੈਣ ਡਿਆ, ਕਦੇ ਜਾਨ ਬਚਾਉਣ ਵਾਸਤੇ ਕਿਤੇ ਰੁੱਖ ਤੇ ਚੜ੍ਹਨਾ ਪੈਣ ਡਿਆ, ਤੇ ਕਦੇ ਸਾਹਮਣੇ ਕੋਈ ਆ ਗਿਆ ਤਾਂ ਉਹਨੂੰ ਥੱਲਿਓਂ ਚੁੱਕ ਕੇ ਢੇਮ ਮਾਰ ਰਹੇ ਹੋ ਤੁਸੀਂ।
ਜੀ। ਜੀ।
ਹਾਂਜੀ, ਜੇ ਤੁਸੀਂ ਚੁੱਕ ਕੇ ਉਹਨੂੰ ਪੱਥਰ ਮਾਰਿਆ ਜਾਂ ਢੇਮ ਮਾਰੀ ਤੇ ਤੁਹਾਡੇ ਮੋਢੇ ਦੀ ਪੂਰੀ ਐਕਸਰਸਾਈਜ਼ ਹੋ ਗਈ।
ਜੀ।
ਹਾਂਜੀ, ਜਦੋਂ ਤੁਸੀਂ ਇੱਕ ਰੁੱਖ ਤੇ ਚੜ੍ਹਦੇ ਹੋ ਤੇ ਉਹਦੇ ਵਿੱਚ ਤੁਹਾਡੇ ਹੱਥਾਂ ਦੀ ਗ੍ਰਿਪ, ਠੀਕ ਹੈ, ਟਹਿਣੀ ਨੂੰ ਫੜ ਕੇ ਤਾਂ ਚੁੱਕ ਹੁਣ ਚੜ੍ਹੋਗੇ ਤੇ ਫਿਰ ਪੈਰਾਂ ਦੀ ਅੰਗੂਠੇ ਤੱਕ ਦਾ ਤੁਹਾਡਾ ਉਹਦੇ 'ਚ, ਕਿਉਂਕਿ ਜੋ ਉੱਥੇ ਅੜਾਉਣਾ ਕੀ ਹੈ ਤੁਸੀਂ, ਬੂਟੇ ਸਿੱਧਾ ਹੈਗਾ ਤਾਂ ਨੂੰ ਬੂਟਾ, ਤੇ ਉਹਦੇ ਨਾਲ ਕੀ ਅੜਾਓਗੇ? ਪੈਰ ਹੀ ਅੱਗੋਂ ਉਂਗਲਾਂ ਮਾੜੀਆਂ ਜਿਹੀਆਂ ਅੜਾਓਗੇ।
ਜੀ।
ਠੀਕ ਹੈ, ਉੱਤੇ ਕੋਈ ਟਾਹਣੀ ਲੱਭੇਗੀ ਤਾਂ ਹੱਥ ਪਾਓਗੇ ਉੱਤੇ, ਹੱਥ ਪਾ ਕੇ ਜਦੋਂ ਖਿੱਚੋਗੇ ਉੱਤੇ ਤੇ ਇਹ ਮਸਲ ਦੀ ਐਕਸਰਸਾਈਜ਼ ਹੋ ਗਈ। ਜਦੋਂ ਤੁਸੀਂ ਉਹ ਪੈਰ ਵੀ ਤੁਹਾਡਾ ਅੰਗੂਠੇ ਤੱਕ ਅਗਰ ਸਟਰੋਂਗ ਹੈ ਤੇ ਤਾਂ ਹੀ ਉਹ ਤੁਹਾਨੂੰ ਉੱਥੇ ਗ੍ਰਿਪ ਦੇ ਪਾਏਗਾ, ਅਗਰ ਨਹੀਂ ਹੈ ਤੇ ਉਹ ਤੁਹਾਨੂੰ ਤੁਸੀਂ ਚੜ੍ਹ ਨਹੀਂ ਪਾਓਗੇ।
ਜੀ।
ਸੋ ਇਹ ਇੱਕ ਕੁਦਰਤੀ ਸਾਰੀਆਂ ਐਕਸਰਸਾਈਜ਼ ਹੋ ਜਾਂਦੀਆਂ ਸੀ। ਤੁਸੀਂ ਜਾ ਰਹੇ ਹੋ ਤੇ ਕਿਤੇ ਉਤਰਾਈ ਆ ਰਹੀ ਹੈ, ਕਿਤੇ ਚੜ੍ਹਾਈ ਆ ਰਹੀ ਹੈ, ਠੀਕ ਹੈ, ਤੇ ਉੱਥੇ ਆਪਣੇ ਆਪ ਇਹਨਾਂ ਮਸਲ ਦੀ ਸਾਰਿਆਂ ਦੀ ਐਕਸਰਸਾਈਜ਼ ਹੁੰਦੀ ਸੀ। ਲੇਕਿਨ ਹੁਣ ਜਦੋਂ ਅਸੀਂ ਬਹਿੰਦੇ ਜਾ ਰਹੇ ਹਾਂ ਨਾ, ਤੇ ਇਹ ਤੁਸੀਂ ਦੇਖੋ ਇੱਕ ਜਿਹੜਾ ਖਿਡਾਰੀ ਹੈ ਜਾਂ ਮੰਨ ਲਓ ਕਿ ਇੱਕ ਇੱਕ ਬੱਚਾ ਜਿਹੜਾ ਰੋਜ਼ ਡੰਡ ਮਾਰਦਾ, ਵੇਟ ਲਿਫਟਿੰਗ ਕਰਦਾ ਤੇ ਤੁਸੀਂ ਉਹਦੀਆਂ ਬਾਹਾਂ ਦੇਖੋ ਕਿੰਨੀਆਂ ਸਟਰੋਂਗ ਹੁੰਦੀਆਂ ਨੇ।
ਜੀ। ਜੀ।
ਹਾਂਜੀ, ਉਹ ਕਿੰਨਾ ਭਾਰ ਚੁੱਕ ਲੈਂਦਾ। ਤੇ ਇੱਕ ਬੱਚਾ ਜਿਹੜਾ ਬਿਲਕੁਲ ਵੀ ਉਹ ਨਹੀਂ ਕਰ ਰਿਹਾ, ਦੋਨੋਂ ਇੱਕ ਉਮਰ ਦੇ ਨੇ, ਲੇਕਿਨ ਉਹ ਉਹ ਕੀ ਉਹਦੇ ਬਰਾਬਰ ਬਰਾਬਰੀ ਕਰ ਪਾਉਂਦਾ?
ਨਹੀਂ, ਬਿਲਕੁਲ ਨਹੀਂ।
ਨਹੀਂ ਕਰ ਪਾਉਂਦਾ। ਕਾਰਨ ਕੀ ਹੈ ਕਿ ਇੱਕ ਉਹਨਾਂ ਨੂੰ ਆਪਣੇ ਸਰੀਰ ਨੂੰ ਐਕਟਿਵ ਰੱਖ ਰਿਹਾ ਹੈ ਤੇ ਉਹਦੇ 'ਚ ਉਹ ਤਾਕਤ ਮੇਨਟੇਨ ਹੋ ਰਹੀ ਹੈ, ਵੱਧ ਰਹੀ ਹੈ, ਤੇ ਇੱਕ ਉਹਨੂੰ ਬਿਲਕੁਲ ਕੰਮ 'ਚ ਨਹੀਂ ਲਿਆ ਰਿਹਾ ਤੇ ਉਹਦੀ ਤਾਕਤ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਹੈ।
ਜੀ।
ਸੋ ਸਰੀਰ ਦੇ ਵਿੱਚ ਜਦ ਤੱਕ ਜੀਵਨ ਹੈ ਤਦ ਤੱਕ ਤਾਕਤ ਰਹਿਣੀ ਚਾਹੀਦੀ ਹੈ, ਠੀਕ ਹੈ। ਤੇ ਜੇ ਉਸ ਤਾਕਤ ਨੂੰ ਅਸੀਂ ਬਣਾਏ ਰੱਖਣਾ ਹੈ ਤੇ ਸਾਨੂੰ ਫਿਰ ਉਹਨੂੰ ਮੂਵਮੈਂਟ ਦੇਣਾ ਹੀ ਪਵੇਗਾ।
ਜੀ।
ਸੋ ਇਹ ਜਿਹੜਾ ਸੈੱਟ ਹੈ, ਇਹਨੂੰ ਅਸੀਂ ਡਿਜ਼ਾਈਨ ਹੀ ਇਸ ਤਰੀਕੇ ਨਾਲ ਕੀਤਾ ਹੈ ਕਿ ਥੋੜ੍ਹੇ ਸਮੇਂ ਦੇ ਵਿੱਚ ਬੜਾ ਸਾਇੰਟੀਫਿਕਲੀ ਹਰ ਇੱਕ ਅੰਗ ਦੀ ਸਾਡੇ ਸਰੀਰ ਦੇ ਸਾਰੇ, ਚਾਹੇ ਉਹ ਸਾਰੇ Muscles ਨੇ, ਚਾਹੇ ਉਹ ਜੁਆਇੰਟ ਨੇ ਸਾਰੇ ਦੇ ਸਾਰੇ, ਚਾਹੇ ਉਹ ਸਾਰੇ ਸਰੀਰ ਦਾ ਨਰਵਸ ਸਿਸਟਮ ਹੈ, ਨਸਾਂ ਨੇ, ਇਹਨਾਂ ਦੀ ਇਲਾਸਟਿਸਿਟੀ, ਇਹਨਾਂ ਦੀ ਯਾਨੀ ਕਿ ਲਚਕ, ਇਹਨਾਂ ਦੀ ਪਾਵਰ, ਸਟਰੈਂਥ, ਜੋੜਾਂ ਦਾ ਮੂਵਮੈਂਟ ਤੇ ਦਿਮਾਗ ਦੇ ਨਾਲ ਜਿਹੜਾ ਸਾਡਾ ਕਨੈਕਸ਼ਨ ਹੈ ਬਾਡੀ ਦਾ।
ਜੀ।
ਠੀਕ ਹੈ, ਮੰਨ ਲਓ ਮੈਂ ਉਦਾਹਰਨ ਲੈ ਰਿਹਾ ਕਿ ਆ ਆ ਮੈਂ ਉਂਗਲੀ ਹਿਲਾ ਰਿਹਾ, ਹਾਂਜੀ, ਇਹ ਆਦੇਸ਼ ਕਿੱਥੋਂ ਆਇਆ?
ਦਿਮਾਗ ਤੋਂ।
ਦਿਮਾਗ ਤੋਂ। ਲੇਕਿਨ ਹਿਲਾ ਕੌਣ ਰਿਹਾ? ਐਗਜ਼ੀਕਿਊਟ ਇੱਥੇ ਹੋਣਾ ਨਾ ਜਾ ਕੇ।
ਜੀ।
ਕੀ ਉਹ ਜੇ ਤੇ ਦਿਮਾਗ ਦਾ ਆਦੇਸ਼ ਇੱਥੋਂ ਤੱਕ ਸਹੀ ਹੈ ਤੇ ਉਹ ਅਸੀਂ ਹੋ ਜਾਣਾ ਹੈ, ਨਹੀਂ ਹੈ ਤੇ ਨਹੀਂ ਹੋ ਪਾਉਣਾ।
ਨਹੀਂ ਹੋਣਾ।
ਅੱਜ ਅਸੀਂ ਦੇਖਦੇ ਕੀ ਹਾਂ ਕਿ ਜ਼ਿਆਦਾਤਰ ਜਿਹੜੇ ਬੱਚੇ ਵੀ ਨੇ ਛੋਟੇ ਛੋਟੇ, ਉਹਨਾਂ ਨੂੰ ਕਹੋ ਨਾ ਪੈਰਾਂ ਭਾਰ ਬਹਿ ਜਾਓ, ਤੇ ਉਹ ਬਹਿ ਨਹੀਂ ਪਾਉਂਦੇ। ਯਾਨੀ ਕਿ ਉਹਨਾਂ ਦਾ ਨਰਵਸ ਸਿਸਟਮ, ਉਹਨਾਂ ਦੀਆਂ ਨਸਾਂ ਜਿਹੜੀਆਂ ਨੇ ਇੰਨੀਆਂ ਸਟਿਫ ਹੋ ਗਈਆਂ ਨੇ ਹੁਣੇ ਹੀ ਬਚਪਨ 'ਚ ਹੀ, ਉਹ ਇਲਾਸਟਿਸਿਟੀ ਰਹੀ ਨਹੀਂ। ਉਹ ਪੈਰਾਂ ਦੇ ਵਿੱਚ ਜਦੋਂ ਬਹਿੰਦੇ ਆ ਤੇ ਜਿਹੜਾ ਇੱਕ ਨਸਾਂ ਦੀ ਇਲਾਸਟਿਸਿਟੀ ਕਰਕੇ ਉਹ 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 ਜਿਹੜਾ ਟੇਢਾ ਮੇਢਾ ਬੰਦਾ ਹੋ ਜਾਂਦਾ ਸੀ, ਉਹ ਨਹੀਂ ਹੋ ਪਾ ਰਿਹਾ। ਉਹਨਾਂ ਦੀਆਂ ਅੱਡੀਆਂ ਇਤਨੀ ਚੁੱਕੀਆਂ ਰਹਿੰਦੀਆਂ ਨੇ, ਜੋ ਅੱਡੀਆਂ ਥੱਲੇ ਲਾਉਂਦੇ ਤੇ ਪਿੱਛੇ ਡਿੱਗ ਪੈਂਦੇ ਨੇ।
ਜੀ।
ਹਾਂਜੀ, ਸੋ ਇਹ ਜਦ ਤੱਕ ਅਸੀਂ ਜੇ ਸਰੀਰ ਨੂੰ ਅਸੀਂ ਸਹੀ ਮੂਵਮੈਂਟ ਨਹੀਂ ਦਿਆਂਗੇ ਤਾਂ ਸਰੀਰ ਤੰਦਰੁਸਤ ਕਿਵੇਂ ਰਹੇਗਾ? ਜਿਹੜੇ ਬੱਚਿਆਂ ਦਾ ਹੁਣ ਇਹ ਹਾਲ ਹੈ, ਕਦੇ ਕਲਪਨਾ ਕਰਕੇ ਦੇਖੋ ਉਹਨਾਂ ਦਾ ਬੁਢਾਪਾ ਕਿਹੋ ਜਿਹਾ ਹੋਏਗਾ।
ਜੀ।
ਹਾਂਜੀ, ਅੱਜ ਹਰ ਸਮੱਸਿਆ ਜਿਹੜੀ ਹੈ ਉਹ ਛੋਟੀ ਉਮਰ 'ਚ ਆਉਂਦੀ ਜਾ ਰਹੀ ਹੈ। ਜਿਹੜੀਆਂ ਬਿਮਾਰੀਆਂ ਕਦੇ ਬੁਢਾਪੇ ਦੀਆਂ ਗਿਣੀਆਂ ਜਾਂਦੀਆਂ ਸੀ, ਹਾਲਾਂਕਿ ਮੇਰਾ ਤਾਂ ਮੰਨਣਾ ਹੈ ਕਿ ਕੁਦਰਤ ਨੇ ਕਿਸੇ ਵੀ ਉਮਰ 'ਚ ਕੋਈ ਬਿਮਾਰੀ ਬਣਾਈ ਨਹੀਂ। ਇਹ ਬਿਮਾਰੀਆਂ ਕੁਦਰਤ ਦੀਆਂ ਬਣਾਈਆਂ ਨਹੀਂ, ਇਹ ਸਾਡੀਆਂ ਆਪਣੀਆਂ ਸਹੇੜੀਆਂ ਹੋਈਆਂ ਨੇ ਸਾਰੀਆਂ।
ਜੀ।
ਜੇ ਬਿਮਾਰੀਆਂ ਹੁੰਦੀਆਂ ਤੇ ਉਹ ਜੰਗਲ ਦੇ ਜਾਨਵਰ ਇੰਨੇ ਤੰਦਰੁਸਤ ਨਾ ਹੁੰਦੇ। ਹਾਂਜੀ, ਉਹ ਵੀ ਤਾਂ ਉਹਨਾਂ ਦਾ ਵੀ ਜੀਵਨ ਸਾਡੇ ਵਾਂਗ ਹੀ ਹੈ। ਦੋਸਤੋ, ਜੇ ਅਸੀਂ ਤੰਦਰੁਸਤ ਰਹਿਣਾ ਹੈ ਤੇ ਸਰੀਰ ਨੂੰ ਸਹੀ ਮੂਵਮੈਂਟ ਦੇਣੀ ਹੈ, ਤੇ ਇਸੇ ਕਰਕੇ ਇਹ ਡਿਜ਼ਾਈਨ ਇਹਨੂੰ ਕੀਤਾ। ਸੋ ਇਹ ਇਸ ਸੈੱਟ ਦਾ ਇੱਕ ਮਕਸਦ ਜਿਹੜਾ ਹੈ ਕਿ ਤੁਹਾਡੀ ਟੋ ਤੋਂ ਲੈ ਕੇ, ਯਾਨੀ ਕਿ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਇੱਕ ਇੱਕ ਅੰਗ, ਇੱਕ ਇੱਕ ਜੋੜ, ਇੱਕ ਇੱਕ ਮਸਲ, ਹਰ ਇੱਕ ਦੀ ਮੂਵਮੈਂਟ ਹੋਵੇ।
ਜੀ।
ਠੀਕ ਹੈ, ਔਰ ਸਹੀ ਢੰਗ ਨਾਲ ਉਹਦੀ ਮੂਵਮੈਂਟ ਹੋਵੇ ਤਾਂ ਕਿ ਤੁਸੀਂ ਸਰੀਰ ਤੁਹਾਡਾ ਇੰਨਾ ਰਵਾਂ ਰਵੇ ਕਿ ਜਦ ਵੀ ਉਹਦੀ ਲੋੜ ਹੈ ਤੁਸੀਂ ਉਹਨੂੰ ਇਸਤੇਮਾਲ ਕਰ ਸਕੋ। ਮੈਂ ਇੱਕ ਛੋਟੀ ਜਿਹੀ ਉਦਾਹਰਣ ਲੈਂਦਾ ਕਿ ਇਸ ਐਕਸਰਸਾਈਜ਼ ਦਾ ਰਿਜ਼ਲਟ ਕੀ ਨਿਕਲਦਾ। ਮੇਰੇ ਇੱਕ ਦੋਸਤ ਨੇ, ਮੈਂ ਉਹਨਾਂ ਦਾ ਨਾਂ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਹਰ ਇੱਕ ਦੀ ਆਪਣੀ ਇੱਕ ਪ੍ਰਾਈਵੇਸੀ ਹੁੰਦੀ ਹੈ।
ਜੀ।
ਉਹ ਮੈਨੂੰ ਇਸ ਤਰ੍ਹਾਂ ਹੀ ਪਾਰਕ ਦੇ ਵਿੱਚ ਹੀ ਮੇਰੇ ਨਾਲ ਦੋਸਤੀ ਹੋਈ ਉਹਨਾਂ ਦੀ, ਤੇ ਉਹਨਾਂ ਦਾ ਇਹ ਸੀਗਾ ਕਿ ਉਹ ਕਹਿੰਦੇ ਕਿ ਮੈਂ ਗੁਰਦੁਆਰੇ ਜਾਣਾ ਛੱਡ ਦਿੱਤਾ, ਮੈਂ ਇਕੱਲਾ ਨਹੀਂ ਜਾ ਪਾਉਂਦਾ। ਮੈਂ ਕਿਹਾ ਕੀ ਗੱਲ, ਇਕੱਲੇ ਕਿਉਂ ਨਹੀਂ ਜਾ ਪਾਉਂਦੇ? ਕਹਿੰਦੇ ਮੈਂ ਬੂਟ ਜਰਾਬਾਂ ਨਹੀਂ ਲਾ ਪਾਉਂਦਾ, ਸੋ ਮੇਰੇ ਨਾਲ ਮੇਰਾ ਬੇਟਾ ਹੋਏ ਜਾਂ ਘਰ ਦਾ ਕੋਈ ਜੀਅ ਹੋਏ ਤੇ ਉਹ ਮੇਰੇ ਨਾਲ ਜਾਏ ਤੇ ਤਾਂ ਹੀ ਮੈਂ ਗੁਰਦੁਆਰੇ ਜਾਣਾ, ਤਾਂ ਕਿ ਉਹ ਫਿਰ ਮੇਰੇ ਬੂਟ ਜਰਾਬਾਂ ਲਾਹੁੰਦੇ ਨੇ। ਯਾਨੀ ਕਿ ਸਰੀਰ ਇੰਨਾ ਹਾਰਡ ਹੋ ਚੁੱਕਿਆ।
ਜੀ।
ਠੀਕ ਹੈ, ਤੇ ਮੈਂ ਕਿਹਾ ਇਹ ਕੰਡੀਸ਼ਨ ਤੁਹਾਡੀ ਅਜੇ ਉਮਰ ਤੇ ਇੰਨੀ ਨਹੀਂ ਹੈਗੀ ਕਿਤੇ। ਇੱਕ ਨਹੀਂ ਕਹਿੰਦਾ ਕੀ ਕਰਾਂ, ਪ੍ਰੋਬਲਮ ਆਈ ਜਾ ਰਹੀਆਂ ਨੇ। ਤੇ ਮੈਂ ਕਿਹਾ ਚਲੋ ਤੁਸੀਂ, ਮੈਂ ਤਾਂ ਐਕਸਰਸਾਈਜ਼ ਕਰਨਾ, ਤੁਸੀਂ ਮੇਰੇ ਨਾਲ ਕਰਿਆ ਕਰੋ। ਕਹਿੰਦੇ ਮੇਰੇ ਕੋਲ ਹੋਣੀਆਂ ਨਹੀਂ। ਮੈਂ ਜਿੰਨੀ ਕੁ ਹੋਏਗੀ ਉਨੀ ਕੁ ਕਰੋ, ਹੌਲੀ ਹੌਲੀ ਆਪੇ ਰਵਾਂ ਹੋ ਜਾਏਗਾ ਸਰੀਰ।
ਜੀ।
ਸੋ ਉਹਨਾਂ ਨੇ ਸ਼ੁਰੂ ਕਰ ਲਈਆਂ। ਲਗਭਗ ਦੋ ਕੁ ਮਹੀਨੇ ਉਹਨਾਂ ਨੇ, ਦੋ ਪੰਦਰਾਂ ਵੀਹ ਦਿਨ ਤੇ ਉਹਨਾਂ ਨੂੰ ਲੱਗੇ ਸਰੀਰ ਨੂੰ ਥੋੜ੍ਹਾ ਖੋਲ੍ਹਦਿਆਂ, ਲੇਕਿਨ ਫਿਰ ਉਹ ਸਹੀ ਢੰਗ ਨਾਲ ਡਹਿ ਪਏ ਕਰਨ। ਤੇ ਦੋ ਮਹੀਨੇ ਬਾਅਦ ਬੜੇ ਇੱਕ ਦਿਨ ਖੁਸ਼ ਮੈਨੂੰ ਆ ਕੇ ਮਿਲੇ, ਕਹਿੰਦੇ ਅੱਜ ਮੈਂ ਇਕੱਲਾ ਹੀ ਗੁਰਦੁਆਰੇ ਗਿਆ, ਅੱਜ ਮੈਂ ਆਪੇ ਬੂਟ ਲਾਹ ਲਏ ਤੇ ਆਪੇ ਪਾ ਲਏ।
ਜੀ।
ਹਾਂਜੀ, ਤੋ ਉਸ ਇਨਸਾਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਕਿ ਉਹ ਮੈਂ ਆਪੇ ਇਹ ਕੰਮ ਕਰ ਲਿਆ।
ਜੀ।
ਸੋ ਐਕਸਰਸਾਈਜ਼ ਦਾ ਮਕਸਦ ਹੀ ਹੈਗਾ ਹੈ ਕਿ ਤੁਹਾਡਾ ਸਰੀਰ ਜਿਹੜਾ ਰਵਾਂ ਹੋਏ ਤਾਂ ਕਿ ਜਿਹੜੇ ਤੁਹਾਡੇ ਜ਼ਰੂਰੀ ਕੰਮ ਨੇ ਤੁਸੀਂ ਆਪੇ ਕਰ ਸਕੋ।
ਜੀ।
ਠੀਕ ਹੈ, ਸੋ ਇਹ ਜਿਹੜਾ ਐਕਸਰਸਾਈਜ਼ ਸੈੱਟ ਹੈ, ਇਹਨੂੰ ਅਸੀਂ ਜਿਹੜਾ ਸਟਾਰਟ ਕਰਦੇ ਹਾਂ ਉਹ ਥੱਲਿਓਂ ਪੈਰਾਂ ਤੋਂ ਕਰਦੇ ਹਾਂ।
ਜੀ।
ਇਹਦੇ 'ਚ ਇੱਕ ਰੋਟੇਸ਼ਨ ਦਿੱਤਾ ਜਾਂਦਾ ਪੈਰਾਂ ਨੂੰ, ਪਹਿਲਾਂ ਸਭ ਤੋਂ ਪਹਿਲਾਂ ਅੱਡੀ ਨੂੰ ਇੱਕ ਰੋਟੇਸ਼ਨ ਦਿੱਤਾ ਜਾਂਦਾ। ਠੀਕ ਹੈ, ਸੋ ਉਹ ਰੋਟੇਸ਼ਨ ਜਿਹੜਾ ਹੈ ਜਦੋਂ ਅੱਡੀ ਦੇ ਪਿੱਛੇ ਕੋਈ ਦੇਖੇ ਤੇ ਉਹ ਜ਼ੀਰੋ ਬਣਾਵੇ, ਇਸ ਤਰ੍ਹਾਂ ਅੱਡੀ ਘੁੰਮੇ ਕਿ ਜ਼ੀਰੋ ਬਣਾਵੇ।
ਜੀ।
ਤੇ ਜਦੋਂ ਇਨਸਾਨ ਜ਼ੀਰੋ, ਕਿਸੇ ਨੂੰ ਮੈਂ ਕਹਿੰਦਾ ਨਾ ਕਿ ਚਲਾਓ ਇਸ ਅੱਡੀ ਨੂੰ ਜ਼ੀਰੋ ਬਣਾਓ ਪਿੱਛੇ, ਉਹ ਜ਼ੀਰੋ ਨਹੀਂ ਬਣਾ ਪਾਉਂਦਾ।
ਜੀ।
ਅੱਡੀ ਨਾਲ ਪਿੱਛੇ ਦੇਖੋ ਤੇ ਉਹ ਜ਼ੀਰੋ ਨਹੀਂ ਬਣਦੀ, ਉਹ ਇੰਝ ਇੰਝ ਹੋਏਗੀ ਜਾਂ ਇੰਝ ਇੰਝ ਹੋਏਗੀ।
ਹਾਂਜੀ, ਇਹ ਕੀ ਹੋ ਰਿਹਾ ਉਹਦੇ ਨਾਲ? ਇਹ ਮੈਂ ਯੰਗ ਮੁੰਡਿਆਂ 'ਚ ਦੇਖ ਰਿਹਾ ਜਿਹੜੇ ਆਪਣੇ ਆਪ ਨੂੰ ਬੜਾ ਫਿੱਟ ਕਹਿੰਦੇ ਨੇ, ਕਿ ਦਿਮਾਗ ਦਾ ਜਿਹੜਾ ਆਦੇਸ਼ ਹੈ ਉਹ ਅੱਡੀ ਤੱਕ ਐਗਜ਼ੀਕਿਊਟ ਨਹੀਂ ਹੋ ਰਿਹਾ।
ਜੀ।
ਦਿਮਾਗ ਕਹਿ ਰਿਹਾ ਉਹਨੂੰ ਗੋਲ ਘੁਮਾ, ਲੇਕਿਨ ਉਹ ਐਗਜ਼ੀਕਿਊਟ ਇੱਧਰ ਉੱਧਰ ਤੇ ਹੋ ਰਹੀ ਹੈ ਥੱਲੇ ਉੱਤੇ, ਲੇਕਿਨ ਉਹ ਘੁੰਮ ਨਹੀਂ ਪਾ ਰਹੀ। ਉਹੀ ਬੱਚਾ ਜਦੋਂ ਉਹਨੂੰ ਪੰਦਰਾਂ ਵੀਹ ਦਿਨ ਪ੍ਰੈਕਟਿਸ ਕਰਦਾ ਆ ਤੇ ਉਹਦਾ ਉਹ ਸਿਸਟਮ ਤਾਲਮੇਲ ਦੀ ਨਾਲ ਠੀਕ ਹੋ ਜਾਂਦਾ, ਕਿਉਂਕਿ ਇਹਨੂੰ ਐਕਸਪਲੇਨ ਜਿਹੜਾ ਕਰਨਾ ਉਹ ਫੀਲਡ ਦੇ ਵਿੱਚ ਜ਼ਿਆਦਾ ਹੁੰਦਾ ਆ।
ਜੀ।
ਤੇ ਅਸੀਂ ਮੈਂ ਉਹਨੂੰ ਚਲੋ ਚੱਲਦੇ ਹਾਂ ਫੀਲਡ ਦੇ ਵਿੱਚ ਤੇ ਉੱਥੇ ਜਾ ਕੇ ਇਹਨੂੰ ਨਾਲ ਨਾਲ ਐਕਸਪਲੇਨ ਕਰਦੇ ਹਾਂ, ਨਾਲ ਨਾਲ ਕਰਕੇ ਦੇਖਦੇ ਹਾਂ।
ਜੀ। ਸੋ ਦੋਸਤੋ, ਅੱਜ ਤੁਹਾਨੂੰ ਮਿਲੀ ਹੈ ਐਕਸਰਸਾਈਜ਼ ਸੈੱਟ ਦੀ ਬੇਸਿਕ ਜਾਣਕਾਰੀ, ਨਾਲ ਹੀ ਉਹਦੇ ਮਹੱਤਵ ਦੇ ਬਾਰੇ ਚ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।